ਕਈ ਕਹਿੰਦੇ ਨੇ ਅਸੀਂ ਇੱਕੀ ਤਰੀਕ ਨੂੰ ਮਨਾਉਣੀ ਹੈ, ਕੋਈ ਕਹਿੰਦਾ ਵੀਹ ਤਰੀਕ ਨੂੰ ਮਨਾ ਰਹੇ ਆ। ਮੰਨ ਲਓ ਫਿਰ ਵੀ ਬਹੁਤ ਭੀੜ ਆ, ਬਹੁਤ ਅੱਗੇ ਲੈ ਰਿਹਾ ਲੋਕ ਸਮਾਨ, ਉਤਸ਼ਾਹ ਹੈਗਾ ਲੋਕਾਂ ਦੀ ਦੀਵਾਲੀ ਮਨਾਉਣ ਦਾ। ਸੂਟ ਬੂਟ ਦਾ ਥੋੜਾ ਖਰਚਾ ਆ ਰਿਹਾ, ਬਾਕੀ ਪਟਾਕਿਆਂ ਦਾ ਨਾਰਮਲ ਦੋ ਹਜ਼ਾਰ ਬੱਚਿਆਂ ਦਾ ਆ ਰਿਹਾ।
ਹੁਣ ਪਟਾਕੇ ਲੈਣ ਆਏ ਸੀ ਬਾਈ?
ਹਾਂਜੀ, ਪਟਾਕੇ ਪਟਾਕੇ ਹਾਂ, ਲੈ ਰਹੇ ਆ ਬਸ।
ਲੈ ਲੈ।
ਵਾਂਗੂ ਜਾਂ ਊਂ ਘੱਟ ਆ ਰੌਣਕ।
ਪਹਿਲਾਂ ਨਾਲੋਂ ਕਿਸ ਤੇ ਕਿੰਨਾ ਕੁ ਫਰਕ ਹੈਗਾ?
ਬਹੁਤ ਫਰਕ ਆ ਜੀ, ਕਿਸਾਨਾਂ ਦੇ ਸਿਰ ਤੇ ਦੀਵਾਲੀ ਹੁੰਦੀ ਐ, ਐਤਕੀ ਝਾੜ ਘੱਟ ਆ ਕਿਸਾਨਾਂ ਦਾ।
ਅੱਜ ਕੱਲ ਤਾਂ ਪਾ- ਪਾਣੀ ਵਾਲੇ ਦੀਵੇ ਚੱਲਣ ਲੱਗ ਪਏ ਨੇ, ਤੇਲ ਵਾਲਾ ਤਾਂ ਕੋਈ ਕੋਈ ਲਗਾਉਂਦਾ ਹੈ।
ਤੁਸੀਂ ਫਿਰ ਵੀ ਉਹੀ ਖਰੀਦ ਰਹੇ ਹੋ?
ਹਾਂਜੀ ਹਾਂਜੀ ਅਸੀਂ।
ਅੱਜ ਤੋਂ ਜਿਹੜੀਆਂ ਰੌਣਕਾਂ ਦੀਵਾਲੀ ਦੀਆਂ ਵਧੀਆ, ਤਾਂ ਉਸ ਤੋਂ ਆਈਡੀਆ ਹੈ ਕਿ ਕੱਲ ਦੀਵਾਲੀ ਜਾਏ ਮਨਾਈ ਜਾਏਗੀ ਪੂਰੇ ਦੇਸ਼ ਦੇ ਵਿੱਚ।
ਹਾਂ, ਦੁਕਾਨਦਾਰੀ ਦੇ ਉੱਤੇ ਬਈ ਅਸਰ ਪੈਂਦਾ, ਜਿਵੇਂ ਦੋ ਦਿਨ ਦਾ ਕਨਫਿਊਜ਼ਨ ਹੋ ਗਈ, ਉਹਦੇ ਅਸਰ ਪੈਂਦਾ?
ਅਸਰ ਤਾਂ ਅਸਰ ਤਾਂ ਪੈਂਦਾ ਹੀ ਹੈ ਉਸ ਹਿਸਾਬ ਨਾਲ, ਜੇ ਦੋ ਦਿਨ ਦੀ ਤਾਂ ਫਿਰ ਉਹਦਾ ਅਸਰ ਤਾਂ ਪੈਣਾ।
ਚੇਚੇ ਚਲਾਉਂਗੀ, ਚੱਕਰੀ ਤੇ ਬਟਰਫਲਾਈ ਤੇ ਫੁੱਲਝੜੀ ਚਲਾਉਂਗੀ।
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਦੀਵਾਲੀ ਦਾ ਤਿਉਹਾਰ ਲੋਕ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਬੜੀ ਧੂਮ-ਧਾਮ ਦੇ ਨਾਲ ਦੀਵਾਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਕਈ ਦਿਨ ਲੋਕ ਸ਼ੋਪਿੰਗ ਕਰਨੀ ਸ਼ੁਰੂ ਕਰ ਦਿੰਦੇ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਅਸੀਂ ਇਸ ਸਮੇਂ ਮਾਛੀਵਾੜੇ ਦੇ ਬਾਜ਼ਾਰ ਦੇ ਵਿੱਚ ਮੌਜੂਦ ਹਾਂ, ਜਿੱਥੇ ਦੁਕਾਨਾਂ ਜਿਹੜੀਆਂ ਨੇ ਉਹ ਸਜੀਆਂ ਹੋਈਆਂ ਨੇ, ਪਟਾਕੇ ਜਿਹੜੇ ਨੇ ਦੁਕਾਨਾਂ ਦੇ ਉੱਤੇ ਲੋਕਾਂ ਦੇ ਵੱਲੋਂ ਲਗਾਏ ਗਏ ਨੇ। ਅਲੱਗ-ਅਲੱਗ ਤਰ੍ਹਾਂ ਦੀ ਸ਼ਾਪਿੰਗ ਕਰਨ ਦੇ ਲਈ ਲੋਕ ਜਿਹੜੇ ਨੇ ਉਹ ਬਾਜ਼ਾਰਾਂ ਦੇ ਵਿੱਚ ਪਹੁੰਚਦੇ ਨੇ, ਚਾਹੇ ਉਹ ਪਟਾਕੇ ਲੈਣੇ ਹੋਣ, ਚਾਹੇ ਉਹ ਕੋਈ ਹੋਰ ਚੀਜ਼ ਦੀ ਸ਼ਾਪਿੰਗ ਕਰਨੀ ਹੋਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਪਰ ਲੋਕਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਵੀ ਹੈਗਾ ਕਿ ਦੀਵਾਲੀ ਵੀਹ ਅਕਤੂਬਰ ਦੀ ਹੈ ਜਾਂ ਇੱਕੀ ਅਕਤੂਬਰ ਦੀ ਹੈ, ਕਿਉਂਕਿ ਕਈ ਜਗ੍ਹਾ ਦੇ ਉੱਤੇ ਇਹ ਵੀ ਕਿਹਾ ਜਾ ਰਿਹਾ ਕਿ ਦੀਵਾਲੀ ਵੀਹ ਤਰੀਕ ਨੂੰ ਮਨਾਈ ਜਾਣੀ ਹੈ, ਕਈ ਜਗ੍ਹਾ ਤੇ ਕਿਹਾ ਜਾ ਰਿਹਾ ਇੱਕੀ ਤਰੀਕ ਨੂੰ। ਕਿਤੇ ਨਾ ਕਿਤੇ ਜਾ ਕੇ ਲੋਕ ਵੀ ਇਸ ਗੱਲ ਦੇ ਵਿੱਚ ਉਲਝੇ ਹੋਏ ਨੇ ਕਿ ਦੀਵਾਲੀ ਮਨਾਈ ਕਿਸ ਦਿਨ ਜਾਣੀ ਹੈ। ਦੇਖ ਸਕਦੇ ਹੋ ਤਸਵੀਰਾਂ, ਹਰ ਇੱਕ ਬਾਜ਼ਾਰ ਸਜਿਆ ਹੋਇਆ, ਹਰ ਇੱਕ ਦੁਕਾਨ ਜਿਹੜੀ ਹੈ ਉਹ ਸਜੀ ਹੋਈ ਹੈ। ਜਿੱਥੇ ਵੀ ਤੁਹਾਡੀ ਨਿਗਾਹ ਜਾਰੀ ਹੋਵੇਗੀ ਤੁਹਾਨੂੰ ਰੌਣਕ ਹੀ ਰੌਣਕ ਜਿਹੜੀ ਹੈ ਇਸ ਬਾਜ਼ਾਰ ਦੇ ਵਿੱਚ ਨਜ਼ਰ ਆ ਰਹੀ ਹੋਵੇਗੀ। ਤਾਂ ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਕੁਝ ਬਾਈ ਹੋਣੀ ਸ਼ਾਪਿੰਗ ਕਰਨ ਦੇ ਲਈ ਪਹੁੰਚੇ ਹੋਏ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਮ ਮਨਪ੍ਰੀਤ ਸਿੰਘ, ਪਿੰਡ ਸੰਘੇ।
ਬਾਈ ਸ਼ਾਪਿੰਗ ਕਰਨ ਆਏ ਹੋ ਦੀਵਾਲੀ ਦੀ?
ਹਾਂਜੀ,
ਕਿਸ ਤਰ੍ਹਾਂ ਦੀਆਂ ਰੌਣਕਾਂ ਬਾਈ ਬਾਜ਼ਾਰ 'ਚ ਹੈਗੀਆਂ ਇਸ ਵਾਰ?
ਵੈਸੇ ਅੱਗੇ ਨਾਲੋਂ ਰੌਣਕ ਮੇਲਾ ਪਹਿਲਾਂ ਵਾਲਾ ਨਹੀਂ ਰਿਹਾ, ਜਿੱਦਾਂ ਮਹਿੰਗਾਈ ਦੀ ਵਜ੍ਹਾ ਨਾਲ, ਔਰ ਬਾਕੀ ਸਾਰਾ ਠੀਕ ਆ। ਰੌਣਕ ਮੇਲਾ ਅੱਜ ਬਹੁਤ ਆ ਜੇ ਵੀਹ ਇੱਕੀ ਵਾਲੇ ਦੀਵਾਲੀ ਦਾ ਵੀ ਕਨਫਿਊਜ਼ਨ ਚੱਲ ਰਿਹਾ ਲੋਕਾਂ 'ਚ। ਕਈ ਕਹਿੰਦੇ ਨੇ ਅਸੀਂ ਇੱਕੀ ਤਰੀਕ ਨੂੰ ਮਨਾਉਣੀ ਹੈ, ਕੋਈ ਕਹਿੰਦਾ ਵੀਹ ਤਰੀਕ ਨੂੰ ਮਨਾ ਰਹੇ ਆ। ਮੰਨ ਲਓ ਫਿਰ ਵੀ ਬਹੁਤ ਭੀੜ ਆ, ਬਹੁਤ ਅੱਗੇ ਲੈ ਰਿਹਾ ਲੋਕ ਸਮਾਨ, ਉਤਸ਼ਾਹ ਹੈਗਾ ਲੋਕਾਂ ਦੀ ਦੀਵਾਲੀ ਮਨਾਉਣ ਦਾ।
ਹਾਂ, ਤੁਸੀਂ ਬਾਈ ਕਿਸ ਤਰ੍ਹਾਂ ਦੀ ਤਰੀਕ ਨੂੰ ਮਨਾ ਰਹੇ ਹੋ, ਵੀਹ ਨੂੰ ਮਨਾ ਰਹੇ ਹੋ ਜਾਂ ਇੱਕੀ ਨੂੰ? ਕਿੱਦਾਂ?
ਅਸੀਂ ਇੱਕੀ ਨੂੰ ਮਨਾ ਰਹੇ ਹਾਂ ਜੀ, ਕਿਉਂਕਿ ਬੰਦੀ ਛੋੜ ਦੇ ਵਿੱਚ ਇੱਕੀ ਤਰੀਕ ਦਾ ਤੇ ਇੱਕੀ ਤਰੀਕ ਨੂੰ ਮਨਾਵਾਂਗੇ।
ਇੱਕੀ ਨੂੰ ਮਨਾ। ਹਾਂ ਹਾਂ, ਕਿੰਨਾ ਕੁ ਫਿਰ ਖਰਚਾ ਬੱਚਿਆਂ ਨੇ ਕਰਾਤਾ ਅੱਜ?
ਹਾਂਜੀ, ਇੱਕੀ ਨੂੰ। ਬੱਚਿਆਂ ਦਾ ਉਹ ਤਾਂ ਅਸੀਂ ਆਪਣੀ ਮਰਜ਼ੀ ਨਾਲ ਦਵਾ ਰਹੇ ਹਾਂ ਸਮਾਨ, ਬੱਚੇ ਦਾ ਕੋਈ ਕਹਿ ਨਹੀਂ ਰਿਹਾ, ਬਸ ਇਹ ਸੂਟ ਬੂਟ ਦਾ ਥੋੜਾ ਖਰਚਾ ਆ ਰਿਹਾ, ਬਾਕੀ ਪਟਾਕਿਆਂ ਦਾ ਨਾਰਮਲ ਦੋ ਹਜ਼ਾਰ ਬੱਚਿਆਂ ਦਾ ਆ ਰਿਹਾ।
ਹਾਂ, ਹੁਣ ਪਟਾਕੇ ਲੈਣਾ ਹੈ ਜੀ ਬਾਈ?
ਹਾਂਜੀ, ਪਟਾਕੇ ਪਟਾਕੇ ਹਾਂ, ਲੈ ਰਹੇ ਹਾਂ ਬਸ।
ਲੈ ਲੈ। ਤਾਂ ਬਿਲਕੁਲ ਬਾਈ ਉਹਨਾਂ ਦਾ ਇਹ ਕਹਿਣਾ ਹੈ ਕਿ ਹਜੇ ਕਨਫਿਊਜ਼ਨ ਜਿਹੜੀ ਬਣੀ ਹੋਈ ਹੈ, ਦੇਖ ਸਕਦੇ ਹੋ ਕਿ ਵੀਹ ਤਰੀਕ ਦੀ ਦੀਵਾਲੀ ਆ ਜਾਂ ਇੱਕੀ ਤਰੀਕ ਦੀ, ਇਹ ਹਜੇ ਜਿਹੜਾ ਹੈ ਉਹ ਕਲੀਅਰ ਜਿਹੜਾ ਨਹੀਂ ਹੋ ਰਿਹਾ ਹੋਇਆ ਹੈਗਾ। ਤਾਂ ਪਹਿਲਾਂ ਅਕਸਰ ਇਹ ਦੀਵਾਲੀ ਦੇ ਤਿਉਹਾਰ ਦੇ ਉੱਤੇ ਮਿੱਟੀ ਦੇ ਦੀਵੇ ਵਰਤੇ ਜਾਂਦੇ ਸੀ, ਪਰ ਜਿਸ ਤਰ੍ਹਾਂ ਹੀ ਚਾਈਨਾ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਆ ਜਾਂਦੀਆਂ ਨੇ, ਦੀਵਿਆਂ ਦੀ ਜਿਹੜਾ ਕੀਮਤ ਹੈ, ਮੁੱਲ ਪੈਣਾ ਹੈ, ਉਹ ਘਟ ਜਾਂਦਾ। ਲੋਕ ਚਾਈਨਾ ਦੀਆਂ ਆਈਟਮਾਂ ਖਰੀਦਣੀਆਂ ਪਸੰਦ ਕਰਦੇ ਨੇ। ਬਾਈ ਨਾਲ ਗੱਲ ਕਰਾਂਗੇ। ਬਾਈ, ਸ਼ੋਪਿੰਗ ਕਰਨ ਆਏ ਹੋਏ ਹੋ?
ਹਾਂਜੀ, ਦੀਵੇ ਲੈਣ ਆਏ ਆ ਜੀ।
ਦੀਵੇ ਲੈਣ ਆਏ ਹੋ ਬਾਈ? ਕਿਵੇਂ ਦੀਵਾਲੀ, ਵੈਸੇ ਨਾ ਲੋਕਾਂ ਨੂੰ ਕਨਫਿਊਜ਼ਨ ਬਹੁਤ ਹੈ, ਦੀਵਾਲੀ ਵੀਹ ਦੀ ਹੈ ਕਿ ਇੱਕੀ ਦੀ, ਤੁਸੀਂ ਕਿਸ ਦਿਨ ਮਨਾ ਰਹੇ ਹੋ?
ਅਸੀਂ ਇੱਕੀ
ਇੱਕੀ ਤਰੀਕ ਨੂੰ। ਕਿਵੇਂ ਰੌਣਕਾਂ ਬਾਈ ਕਿੱਦਾਂ ਦੀਆਂ ਹੈਗੀਆਂ ਬਾਜ਼ਾਰ ਦੇ ਵਿੱਚ ਇਸ ਵਾਰ?
ਬਾਜ਼ਾਰ ਠੀਕ ਆ ਜੀ, ਅੱਗੇ ਵਾਂਗੂ ਜਾਂ ਊਂ ਘੱਟ ਆ ਰੌਣਕ।
ਪਹਿਲਾਂ ਨਾਲੋਂ ਕਿਸ ਤੇ ਕਿੰਨਾ ਕੁ ਫਰਕ ਹੈਗਾ?
ਹਾਂ, ਬਹੁਤ ਫਰਕ ਆ ਜੀ। ਕਿਸਾਨਾਂ ਦੇ ਸਿਰ ਤੇ ਦੀਵਾਲੀ ਹੁੰਦੀ ਐ, ਐਤਕੀ ਝਾੜ ਘੱਟ ਆ ਕਿਸਾਨਾਂ ਦਾ, ਤਾਂ ਕਰਕੇ ਥੋੜਾ ਜਿਹਾ ਰਸ਼ ਘੱਟ ਆ।
ਲੱਗਦਾ ਬਾਈ ਉਹ ਚੀਜ਼ ਦਾ ਅਸਰ ਪਿਆ ਲੋਕਾਂ ਦੇ ਉੱਤੇ, ਦੁਕਾਨਦਾਰਾਂ ਦੇ ਉੱਤੇ ਖਾਸ ਕਰਕੇ?
ਬਿਲਕੁਲ ਪਿਆ ਜੀ, ਬਿਲਕੁਲ ਪਿਆ।
ਹੂੰ ਕਿੰਨੀ ਕੁ ਸ਼ੋਪਿੰਗ ਫਿਰ ਬੱਚਿਆਂ ਨੇ, ਘਰਦਿਆਂ ਨੇ ਅੱਜ ਕਰਵਾਤੀ ਬਾਈ?
ਬਸ ਕਰ ਲਈ, ਹਜੇ ਤਾਂ ਸ਼ੁਰੂ ਹੋਇਆ ਜੀ, ਆਏ ਆ।
ਹਜੇ ਸ਼ੁਰੂ ਹੋਇਆ, ਲੱਗਦਾ ਹੁਣ ਸ਼ਾਮ ਤੱਕ ਲੱਗੂ ਇੱਥੇ ਟਾਈਮ?
ਹਾਂ, ਆਏ ਆ। ਹਾਂ, ਲੱਗੂਗਾ ਜੀ।
ਦਵਾਈ ਅਕਸਰ ਆਪਾਂ ਦੇਖਦੇ ਹਾਂ ਦੀਵੇ ਅਕਸਰ ਉਹ ਲੋਕ ਹੁਣ ਬਹੁਤ ਘੱਟ ਖਰੀਦਦੇ ਨੇ,
ਹਾਂਜੀ, ਬਿਲਕੁਲ ਜੀ,
ਕਿਉਂਕਿ ਚਾਈਨਾ ਦੀਆਂ ਆਈਟਮਾਂ ਕਹਿੰਦੇ ਬਹੁਤ ਆ ਗਈਆਂ।
ਚਾਈਨਾ ਦੀ ਆਈਟਮਾਂ ਜ਼ਿਆਦਾ। ਬਿਲਕੁਲ ਜੀ, ਬਿਲਕੁਲ।
ਹੂੰ
ਅਸੀਂ ਤਾਂ ਬਸ ਅਸੀਂ ਮਿੱਟੀ ਦੇ ਹੀ ਖਰੀਦੇ ਆ ਜੀ ਦੀਵੇ।
ਮਿੱਟੀ ਦੇ ਦੀਵੇ ਖਰੀਦਦੇ ਨੇ। ਤਾਂ ਬਿਲਕੁਲ ਬਾਈ ਉਹਨਾਂ ਦਾ ਕਹਿਣਾ ਮਿੱਟੀ ਦੇ ਦੀਵੇ ਅਸੀਂ ਖਰੀਦੇ ਨੇ। ਗੱਲਬਾਤ ਕਰਾਂਗੇ। ਮੈਮ, ਸ਼ੋਪਿੰਗ ਕਰਨ ਆਏ ਸੀਗੇ ਦੀਵਾਲੀ, ਕਿਸ ਤਰ੍ਹਾਂ ਦੀ ਰੌਣਕ ਬਾਜ਼ਾਰ ਦੇ ਵਿੱਚ ਹੈਗੀ ਆ?
ਹਾਂਜੀ ਸਰ। ਹਾਂਜੀ, ਬਹੁਤ ਵਧੀਆ ਮਾਹੌਲ ਹੈਗਾ ਵੈਸੇ ਤਾਂ। ਅੱਜ ਕੱਲ ਤਾਂ ਪਾ- ਅ, ਪਾਣੀ ਵਾਲੇ ਦੀਵੇ ਚੱਲਣ ਲੱਗ ਪਏ ਨੇ, ਤੇਲ ਵਾਲਾ ਤਾਂ ਕੋਈ ਕੋਈ ਲਗਾਉਂਦਾ ਹੈ।
ਤੁਸੀਂ ਫਿਰ ਵੀ ਉਹੀ ਖਰੀਦ ਰਹੇ ਹੋ?
ਹਾਂਜੀ ਹਾਂਜੀ, ਅਸੀਂ ਤਾਂ ਮਿੱਟੀ ਵਾਲੇ ਦੀਵੇ ਲੈਣ ਆਏ ਹਾਂ।
ਅਕਸਰ ਪਹਿਲਾਂ ਕਿਹਾ ਜਾਂਦਾ ਸੀ, ਕਹਿੰਦੇ ਦੀਵੇ ਜਿਹੜੀ ਦੀਵਾਲੀ ਹੁੰਦੀ ਹੈ ਇਹ ਦੀਵਿਆਂ ਨਾਲ ਮਨਾਉਣੀ ਚਾਹੀਦੀ ਹੈ, ਪਰ ਇਹ ਚੀਜ਼ਾਂ ਹੁਣ ਖਤਮ ਹੁੰਦੀਆਂ ਜਾ ਰਹੀਆਂ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ, ਸੱਭਿਆਚਾਰ ਖਤਮ ਹੁੰਦਾ ਜਾ ਰਿਹਾ, ਚਾਈਨਾ ਮੇਡ ਜ਼ਿਆਦਾ ਆ ਗਿਆ। ਹਾਂਜੀ।
ਪਟਾਕੇ ਪਟੂਕੇ ਲੈ ਲਏ ਬੱਚਿਆਂ ਨੇ, ਖਰੀਦਦੇ ਕਿੱਦਾਂ?
ਹਜੇ ਸਰ ਹੁਣੇ ਹੀ ਆਏ ਅਸੀਂ ਤਾਂ।
ਅੱਛਾ, ਹੁਣੇ ਆਏ ਹੋ।
ਹਾਂਜੀ।
ਤੁਹਾਨੂੰ ਪਤਾ ਦੀਵਾਲੀ ਵੈਸੇ ਵੀਹ ਨੂੰ ਮਨਾਉਣ ਜਾ ਰਹੇ ਹੋ ਜਾਂ ਇੱਕੀ ਨੂੰ? ਲੋਕ ਕਹਿੰਦੇ ਤੇ ਵੀਹ ਨੂੰ ਵੀ ਇੱਕੀ ਨੂੰ।
ਕੋਈ ਤਾਂ ਕਹਿ ਰਹੇ ਵੀਹ ਨੂੰ ਹੈ ਤੇ ਨਾਨਕਸ਼ਾਹੀ ਕੈਲੰਡਰ ਚ ਇੱਕੀ ਨੂੰ ਦੱਸੀ ਜਾ ਰਹੀ ਹੈ।
ਫਿਰ ਤੁਸੀਂ ਕਿਸ ਦਿਨ ਮਨਾ ਰਹੇ ਹੋ?
ਅਸੀਂ ਤਾਂ ਅੱਜ ਵੀ ਮਨਾਵਾਂਗੇ, ਕੱਲ ਵੀ।
ਅੱਛਾ, ਦੋਨੋਂ ਦਿਨ ਚੱਲੂਗੀ।
ਹਾਂਜੀ ਸਰ।
ਤਾਂ ਬਿਲਕੁਲ ਲੋਕਾਂ ਦਾ ਕਹਿਣਾ ਹੈ ਦੋਨੋਂ ਦਿਨ ਦੀਵਾਲੀ ਜਿਹੜੀ ਆ ਅਸੀਂ ਮਨਾਵਾਂਗੇ, ਵੀਹ ਤਰੀਕ ਨੂੰ ਵੀ ਦੀਵਾਲੀ ਜਿਹੜੀ ਮਨਾਈ ਜਾਵੇਗੀ, ਇੱਕੀ ਨੂੰ ਵੀ। ਤਾਂ ਹੋਰ ਲੋਕਾਂ ਦੇ ਨਾਲ ਵੀ ਅਸੀਂ ਗੱਲਬਾਤ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰ ਤੁਹਾਨੂੰ ਦੁਬਾਰਾ ਤੋਂ ਤਸਵੀਰਾਂ ਜਿਹੜੀਆਂ ਨੇ ਉਹ ਜ਼ਰੂਰ ਦਿਖਾ ਦਿੰਨੇ ਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੀਆਂ ਕਰ ਰਹੇ ਹਾਂ D five channel Punjabi ਦੇ ਉੱਤੇ, ਜਿਸੇ ਤਰ੍ਹਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਰੌਣਕ ਜਿਹੜੀ ਹੈ ਬਾਜ਼ਾਰ ਦੇ ਵਿੱਚ ਲੱਗੀ ਹੋਈ ਹੈ, ਲੋਕ ਪਟਾਕੇ ਖਰੀਦਣ ਦੇ ਲਈ ਪਹੁੰਚੇ ਹੋਏ ਨੇ ਜਾਂ ਹੋਰ ਘਰ ਦਾ ਸਮਾਨ। ਬਾਈ, ਨਾਮ ਕੀ ਹੈ ਤੁਹਾਡਾ?
ਉਮੇਸ਼ ਨਾਮ ਹੈ ਜੀ ਮੇਰਾ।
ਆ ਦੀਵਾਲੀ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਰੌਣਕਾਂ ਬਾਜ਼ਾਰ 'ਚ ਹੈਗੀਆਂ?
ਦੇਖੋ, ਅਹ ਪਹਿਲਾਂ ਤਾਂ ਲੋਕੀ ਪਹਿਲਾਂ ਹੀ ਛੱਛੋ ਪੰਜ ਸੀਗੇ ਪਹਿਲਾਂ ਕਿ ਦੋ ਦਿਨ ਦੀ ਸ਼ਾਇਦ ਦੀਵਾਲੀ ਆ, ਲੇਕਿਨ ਜੋ ਅੱਜ ਦੇ ਹਾਲਾਤ ਨੇ ਉਹ ਦੇਖ ਕੇ ਲੱਗਦਾ ਕਿ ਦੀਵਾਲੀ ਅੱਜ ਵੀ ਲੱਗੇਗੀ, ਕੱਲ ਵੀ ਲੱਗੇਗੀ। ਮਤਲਬ ਬਾਜ਼ਾਰ ਦੀਆਂ ਰੌਣਕਾਂ ਤੁਸੀਂ ਆਈਡੀਆ ਲਾਇਆ ਹੀ ਹੈ।
ਕਿ ਅੱਜ ਤੋਂ ਜਿਹੜੀਆਂ ਰੌਣਕਾਂ ਦੀਵਾਲੀ ਦੀਆਂ ਵਧੀਆਂ, ਤਾਂ ਉਸ ਤੋਂ ਆਈਡੀਆ ਹੈ ਕਿ ਕੱਲ੍ਹ ਦੀਵਾਲੀ ਸ਼ਾਇਦ ਮਨਾਈ ਜਾਏਗੀ ਪੂਰੇ ਦੇਸ਼ ਦੇ ਵਿੱਚ।
ਹਾਂ, ਤੁਸੀਂ ਕਿਸ ਦਿਨ ਮਨਾਉਣ ਜਾ ਰਹੇ ਹੋ? ਤੁਸੀਂ ਅੱਜ ਮਨਾ ਰਹੇ ਹੋ ਵੀਹ ਨੂੰ ਜਾਂ ਇੱਕੀ ਨੂੰ ਮਨਾ ਰਹੇ ਹੋ?
ਅਸੀਂ ਕੱਲ੍ਹ ਮਨਾਉਣ ਜਾ ਰਹੇ ਹਾਂ ਜੀ, ਕਿਉਂਕਿ ਹਾਂਜੀ ਕਾ ਤੁਸੀਂ ਸ਼ਾਇਦ ਸੁਣਿਆ ਹੋਵੇਗਾ ਵੈਸ਼ਨੋ ਦੇਵੀ ਮੰਦਿਰ ਵੀ ਮਤਲਬ ਕੱਲ੍ਹ ਦਾ ਹੀ ਉਹਨਾਂ ਨੇ ਕਿਹਾ, ਹਰਿਮੰਦਰ ਸਾਹਿਬ ਵੀ ਕੱਲ੍ਹ ਦਾ ਕਿਹਾ।
ਇੱਕੀ ਤਰੀਕ।
ਇਸ ਲਈ ਸ- ਜਿਹੜੀ ਮੇ ਵੀ ਮੇਰੇ ਹਿਸਾਬ ਨਾਲ ਨੱਬੇ ਪਰਸੈਂਟ ਪੂਰੇ ਦੇਸ਼ 'ਚ ਦੀਵਾਲੀ ਕੱਲ੍ਹ ਦੀ ਮਨਾਈ ਜਾ ਰਹੀ ਹੈ।
ਹੂੰ ਅ ਕੀ ਲੱਗਦਾ ਜਿਵੇਂ ਦੋ ਦਿਨ ਦਾ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ, ਵੀਹ ਨੂੰ ਵੀ ਦੀਵਾਲੀ ਹੈ, ਇੱਕੀ ਨੂੰ ਵੀ, ਕੰਮ ਦੇ ਉੱਤੇ ਫਰਕ ਪੈਂਦਾ ਪਿਆ ਉਸ ਚੀਜ਼ ਦਾ? ਗਾਹਕ ਵੱਧ ਰਿਹਾ ਜਾਂ ਨਹੀਂ, ਕਿੱਦਾਂ?
ਹਾਂਜੀ, ਬਿਲ ਨਹੀਂ, ਬਿਲਕੁਲ ਪਿਆ ਜੀ ਕੰਮ ਦੇ ਉੱਤੇ ਫਰਕ। ਕੀ ਹੈ ਕਿ ਦੋ ਦਿਨ ਡਿਵਾਈਡ ਹੋ ਗਏ, ਨਹੀਂ ਤਾਂ ਅੱਗੇ ਕੀ ਹੁੰਦਾ ਜੀ, ਦੀਵਾਲੀ ਵਾਲੇ ਦਿਨ ਪੂਰਾ ਬਾਜ਼ਾਰ ਭਰਦਾ ਸੀਗਾ।
ਹੂੰ
ਉਹ ਮੇ ਵੀ ਮੈਨੂੰ ਲੱਗਦਾ ਕਿ ਜਿੰਨੀ ਕੁ ਰੌਣਕ ਅੱਜ ਆ, ਸ਼ਾਇਦ ਉਸ ਤੋਂ ਘੱਟ ਸ਼ਾਇਦ ਕੱਲ੍ਹ ਦੇਖਣ ਨੂੰ ਮਿਲੇ।
ਹਾਂ, ਬਾਈ ਤੁਸੀਂ ਸ਼ਾਪਿੰਗ ਕਰਨ ਆਏ ਸੀ ਕਿੱਦਾਂ ਬਾਜ਼ਾਰ?
ਹਾਂਜੀ।
ਹਾਂਜੀ, ਬਸ ਸ਼ੋਪਿੰਗ ਕਰਨ ਆਏ ਸੀ।
ਹਾਂ
ਦੀਵਾਲੀ ਦੇ ਬਾਜ਼ਾਰ 'ਚ ਪੂਰੀਆਂ ਰੌਣਕਾਂ ਆ, ਲੋਕ ਘਰਾਂ 'ਚੋਂ ਨਿਕਲ ਕੇ ਵਧੀਆ ਸਮਾਨ ਖਰੀਦ ਰਹੇ ਨੇ, ਪਟਾਕੇ ਖਰੀਦ ਰਹੇ ਨੇ, ਕੱਪੜੇ ਖਰੀਦ ਰਹੇ ਨੇ। ਬਹੁਤ ਜ਼ਿਆਦਾ ਰੌਣਕ ਹੈ, ਤੁਸੀਂ ਦੇਖ ਕੇ ਆਏ ਹੋ ਪਿੱਛੇ।
ਹਾਂ, ਕਿਸ ਤਰ੍ਹਾਂ ਦੀ ਫਿਰ ਕਿਹੜੀ ਕਿਹੜੀ ਚੀਜ਼ ਬਾਜ਼ਾਰ ਦੇ ਵਿੱਚੋਂ ਖਰੀਦ ਲਈ? ਪਟਾਕੇ ਖਰੀਦਣ ਆਏ ਹੋਏ ਸੀ ਜਾਂ ਕਿੱਦਾਂ ਕੁਛ?
ਨਹੀਂ, ਹਜੇ ਤੱਕ ਖਰੀਦਣ ਪਟਾਕੇ ਸ਼ਾਮ ਨੂੰ ਖਰੀਦਾਂਗੇ, ਕੱਲ੍ਹ ਨੂੰ ਦੀਵਾਲੀ ਤਾਂ ਹੁਣ ਪਿਆ, ਕੱਲ੍ਹ ਦਾ ਵੀ ਸਮਾਂ ਪਿਆ ਆ ਬਸ।
ਹਾਂ, ਦੀਵਾਲੀ ਵੀਹ ਨੂੰ ਮਨਾਉਣੀ ਆ ਜਾਂ ਇੱਕੀ ਨੂੰ ਫਿਰ ਬਾਈ?
ਨਹੀਂ, ਇੱਕੀ ਨੂੰ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵੀ ਇੱਕੀ ਤਰੀਕ ਦਾ ਕਿਹਾ ਗਿਆ ਆ, ਤਾਂ ਫਿਰ ਇੱਕੀ ਤਰੀਕ ਨੂੰ ਮਨਾ ਮਨਾਵਾਂਗੇ।
ਤਾਂ ਬਿਲਕੁਲ ਇਹ ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਬਾਈ ਪਟਾਕੇ ਲਾਏ ਹੋਏ ਆ ਤੁਸੀਂ, ਕਿੱਦਾਂ ਦਾ ਬਾਈ ਰੌਣਕ ਕਿੱਦਾਂ ਦੀ ਹੈਗੀ ਬਾਜ਼ਾਰ 'ਚ?
ਹਾਂਜੀ, ਬਸ ਠੀਕ ਹੈ ਜੀ, ਹੁਣ ਰੌਣਕ ਹੋ ਰਹੀ ਹੈ ਇਸ ਟਾਈਮ।
ਹਾਂ,
ਇਸ ਟਾਈਮ ਤਾਂ ਠੀਕ ਮਾਹੌਲ ਆ। ਹਾਂਜੀ,
ਲੋਕਾਂ ਦੇ ਵਿੱਚ ਕਨਫਿਊਜ਼ਨ ਹੈਗੀ ਹੈ ਦੀਵਾਲੀ ਵੀਹ ਦੀ ਆ ਜਾਂ ਇੱਕੀ ਦੀ?
ਹੈਗੀ ਸੀ, ਪਰ ਹੁਣ ਲੱਗਦਾ ਵੀ ਦੂਰ ਹੋ ਗਈ ਆ, ਜਿਵੇਂ ਕਿ ਲੱਗਦਾ ਵੀ ਕੱਲ੍ਹ ਨੂੰ ਮਨਾਉਣਗੇ ਇੱਕੀ ਦੀ।
ਹਾਂ ਹਾਂ, ਕੱਲ ਨੂੰ।
ਹਾਂਜੀ ਹਾਂਜੀ,
ਹਾਂ, ਜਿਵੇਂ ਪਹਿਲਾਂ ਰੌਣਕ ਹੁੰਦੀ ਸੀ ਪਿਛਲੇ ਸਾਲਾਂ ਦੇ ਵਿੱਚ, ਉਸ ਸਾਲ ਨਾਲੋਂ ਇਸ ਵਾਰ ਕਿੰਨਾ ਕੁ ਫਰਕ ਪਈ ਹੈਗਾ?
ਥੋੜਾ ਹੈ ਫਰਕ ਜਾਣੀ ਆ।
ਘੱਟ ਹੈ ਜਾਂ ਵੱਧ ਹੈ ਲੋਕਾਂ 'ਚ ਕਰੇਜ਼ ਉਤਸ਼ਾਹ?
ਠੀਕ ਆ, ਹਾਂ, ਮਾਹੌਲ ਠੀਕ ਆ ਬਸ।
ਠੀਕ ਹੈ। ਹੂੰ ਦੁਕਾਨਦਾਰੀ ਦੇ ਉੱਤੇ ਬਈ ਅਸਰ ਪੈਂਦਾ ਜਿਵੇਂ ਦੋ ਦਿਨ ਦਾ ਕਨਫਿਊਜ਼ਨ ਹੋ ਗਈ, ਉਹਦੇ ਅਸਰ ਪੈਂਦਾ?
ਹਾਂ, ਅਸਰ ਤਾਂ ਅਸਰ ਤਾਂ ਪੈਂਦਾ ਹੀ ਆ ਉਸ ਹਿਸਾਬ ਨਾਲ, ਜੇ ਦੋ ਦਿਨ ਦੀ ਤਾਂ ਫਿਰ ਉਹਦਾ ਅਸਰ ਤਾਂ ਪੈਣਾ ਹੀ ਆ।
ਹੂੰ
ਠੀਕ ਨਹੀਂ ਜੀ, ਸਾਵੇਂ ਇੱਕ ਦਿਨ 'ਚ ਹੀ ਨਿਬੜਦਾ ਸਾਰਾ, ਇਹ ਸਾਵੇਂ ਦੋ ਦਿਨ ਦਾ ਹੋ ਗਿਆ।
ਤਾਂ ਛੋਟੇ ਛੋਟੇ ਬੱਚੇ ਆਪਣੇ ਮਾਪਿਆਂ ਦੇ ਨਾਲ ਪਟਾਕੇ ਖਰੀਦਣ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਬੱਚੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਨਵੀ ਹੈ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਮੈਂ ਥਰਡ ਕਲਾਸ ਪੜ੍ਹਦੀ ਹਾਂ।
ਪਟਾਕੇ ਲੈਣ ਆਏ ਸੀਗੇ ਪਾਪਾ ਨਾਲ?
ਹਾਂਜੀ। ਹਾਂਜੀ।
ਕਿਹੜੇ ਕਿਹੜੇ ਪਟਾਕੇ ਲਿੱਤੇ ਫਿਰ?
ਮੈਂ ਮੁਰਗਾ ਬੰਬ ਲਿੱਤਾ, ਪੋਪ ਪੋਪ ਲਿੱਤੇ, ਚਿੜ ਚਿੜ ਲਿੱਤਾ, ਫੁੱਲਝੜੀ ਲਿੱਤੀ, ਬਟਰਫਲਾਈ ਲਿੱਤੀ ਤੇ ਰੋਕੇਟ ਲਿੱਤਾ।
ਇੰਨੇ ਪਟਾਕੇ ਲੈ ਲਏ ਤੁਸੀਂ, ਚਲਾ ਲਓਗੇ ਰੋਕਟ? ਆਂਦੇ ਆ ਚਲਾਣੇ? ਜੇ ਹੱਥ ਤੇ ਅੱਗ ਲੱਗ ਗਈ ਫੇਰ?
ਪਾਪਾ ਚਲਾਉਂਗੇ।
ਪਾਪਾ ਚਲਾਉਣਗੇ। ਤੁਸੀਂ ਕਿਹੜੇ ਕਿਹੜੇ ਚਲਾਓਗੇ?
ਮੈਂ ਪੋਪ ਪੋਪ ਚਲਾਉਂਗੀ, ਮੁਰਗਾ ਚਲਾਉਂਗੀ, ਚਿੜ ਚਿੜ ਚਲਾਉਂਗੀ, ਚੱਕਰੀ ਤੇ ਬਟਰਫਲਾਈ ਤੇ ਫੁੱਲਝੜੀ ਚਲਾਉਂਗੀ।
ਬੱਚੇ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸ਼ੀਨ ਕੌਰ ਆ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਸੈਕਿੰਡ।
ਕਿਹੜੇ ਸਕੂਲ ਦੇ ਵਿੱਚ?
Orient international school.
ਬਾਜ਼ਾਰ ਦੇ ਵਿੱਚ ਕਿਹਦੇ ਨਾਲ ਆਏ ਹੋ?
ਮੈਂ ਆਪਣੇ ਚਾਚੂ ਦੇ ਨਾਲ ਪਟਾਕੇ ਲੈਣ ਆਈ ਹਾਂ।
ਪਟਾਕੇ ਲੈਣ ਆਏ ਸੀਗੇ। ਕਿਹੜੇ ਕਿਹੜੇ ਪਟਾਕੇ ਲਿੱਤੇ ਤੁਸੀਂ?
ਸੱਪ ਵਾਲੇ, ਆਲੂ ਬੰਬ, ਫੁੱਲਝੜੀ,
ਹਾਂ, ਹੋਰ ਕਿਹੜੇ ਕਿਹੜੇ ਲਿੱਤੇ?
ਪੋਪ।
ਤੁਹਾਨੂੰ ਆਂਦੇ ਆ ਚਲਾਣੇ? ਹੱਥ ਤਾਂ ਨਹੀਂ ਮੱਚੂਗਾ ਤੁਹਾਡਾ ਚਲਾਉਣ ਨਾਲ? ਪਹਿਲਾਂ ਵੀ ਚਲਾਉਂਦੇ ਹੋ? ਪੋਪ ਵਾਲੇ ਕਿੱਦਾਂ ਚਲਾਓਗੇ?
ਪੋਪ ਵਾਲੇ।
ਫਿਰ ਉਹ ਖੜਕਾ ਕਰਦੇ ਆ ਕਿੰਨਾ ਕੁ? ਸੱਚੀ? ਕੀ ਨਾਮ ਹੈ ਤੁਹਾਡਾ?
ਜੈਸ਼ਨਵੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
Third yellow.
ਆ ਤੁਸੀਂ ਮਾਰਕੀਟ ਦੇ ਵਿੱਚ ਆਏ ਹੋਏ ਹੋ ਅੱਜ, ਪਹਿਲਾਂ ਤਾਂ ਸਭ ਤੋਂ ਕੀ ਕਰਨ ਆਏ ਸੀਗੇ?
ਅਸੀਂ ਪਟਾਕੇ ਲੈਣ ਆਏ ਸੀ।
ਕਿਹਦੇ ਨਾਲ ਆਏ ਹੋ?
ਦਾਦੂ ਪਾਪਾ ਨਾਲ।
ਦਾਦੂ ਪਾਪਾ ਨਾਲ। ਕਿਹੜੇ ਕਿਹੜੇ ਪਟਾਕੇ ਖਰੀਦੇ ਫਿਰ ਹੁਣ ਤੁਸੀਂ ਕਿਹੜੇ ਕਿਹੜੇ?
ਹਾਂਜੀ, ਅਨਾਰ, ਫੁੱਲਝੜੀ ਔਰ ਆਲੂ ਬੰਬ ਤੇ ਬੁਲਟ ਬੰਬ।
ਤੁਸੀਂ ਚਲਾ ਲੈਂਦੇ ਹੋ ਸਾਰੇ ਪਟਾਕੇ?
ਹਾਂਜੀ।
ਹੋਰ ਕੀ ਕੀ ਖਰੀਦਿਆ? ਇਕੱਲੇ ਪਟਾਕੇ ਹੀ ਖਰੀਦੇ ਜਾਂ ਹੋਰ ਵੀ ਕੁਝ ਖਰੀਦਿਆ?
ਹੋਰ ਵੀ ਖਰੀਦੇ ਹੈ।
ਹੋਰ ਕੀ ਕੀ ਖਰੀਦਿਆ?
ਘਰ ਦਾ ਸਮਾਨ ਖਰੀਦਿਆ ਹੈ, ਰੰਗੋਲੀ ਵਗੈਰਾ, ਦੇਵੀ ਵਗੈਰਾ ਖਰੀਦੇ ਹੈ।
ਰੰਗੋਲੀ ਫਿਰ ਤੁਸੀਂ ਬਣਾਓਗੇ ਘਰੇ ਜਾਂ ਮੰਮਾ ਬਣਾਉਣਗੇ ਕਿੱਦਾਂ?
ਮੈਂ ਖੁਦ ਬਣਾਉਂਗੀ।
ਤੁਹਾਨੂੰ ਆਂਦੀ ਹੈ ਬਣਾਉਣੀ?
ਹਾਂਜੀ।
ਤੁਹਾਨੂੰ ਕਿੱਦਾਂ ਆਂਦੀ ਹੈ, ਕਿੱਥੋਂ ਸਿੱਖੀ ਸੀਗੀ ਤੁਸੀਂ?
ਮੈਂ ਆਪਣੇ ਆਪ ਪ੍ਰੈਕਟਿਸ ਕੀ ਕਰਦੀ ਸੀ ਤਦ ਮੈਂ ਸਿੱਖੀ ਆਪਣੇ ਆਪ।
ਅਹ ਕੋਈ ਵੀਡੀਓ ਦੇਖੀ ਸੀ ਉਹਦੀ YouTube ਤੇ ਜਾਂ ਕਿੱਦਾਂ?
ਨਹੀਂ ਨਹੀਂ, ਆਪਣੇ ਆਪ ਆਪਣੀ ਮੰਮਾ ਨੂੰ ਦੇਖਿਆ ਸੀਗਾ ਤਾਂ ਮੇਰਾ ਵੀ ਜੀ ਕੀਤਾ, ਮੈਂ ਖੁਦ ਸਿੱਖਣ ਸਿੱਖੀ ਆ।
ਬੱਚੇ, ਕੀ ਨਾਮ ਹੈ ਤੁਹਾਡਾ?
ਹਾਰਦਿਕ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਫਸਟ।
ਮਾਰਕੀਟ ਕੀ ਕਰਨ ਆਏ ਸੀਗੇ?
ਪਟਾਕੇ ਲੈਣ ਆਏ ਸੀ।
ਕਿਹਦੇ ਨਾਲ ਆਏ ਹੋ?
ਦਾਦੂ ਨਾਲ।
ਕਿਹੜੇ ਕਿਹੜੇ ਪਟਾਕੇ ਖਰੀਦੇ ਆ?
ਆਲੂ ਬੰਬ ਤੇ ਫੁੱਲ ਝਿਜੜੀ ਤੇ ਨਾਰ ਤੇ ਬੁਲਟ ਬੰਬ ਤੇ ਆਲੂ ਬੰਬ।
ਬੁਲਟ ਬੰਬ ਤੁਸੀਂ ਚਲਾ ਲਓਗੇ? ਡਰ ਨਹੀਂ ਲੱਗਦਾ ਤੁਹਾਨੂੰ? ਬਿਲਕੁਲ ਵੀ ਨਹੀਂ ਲੱਗਦਾ? ਕਿਉਂ, ਪਹਿਲਾਂ ਵੀ ਚਲਾਉਂਦੇ ਹੁੰਦੇ ਹੋ? ਤਾਂ ਬਿਲਕੁਲ ਜੀ, ਅਸੀਂ ਗੱਲਬਾਤ ਕੀਤੀ ਹੈ ਲੋਕਾਂ ਦੇ ਨਾਲ। ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਅ, ਦੀਵਾਲੀ ਨੂੰ ਲੈ ਕੇ ਸ਼ੋਪਿੰਗ ਕਰਨ ਜ਼ਰੂਰ ਪਹੁੰਚੇ ਹੋਏ ਆ, ਪਰ ਕਿਤੇ ਨਾ ਕਿਤੇ ਜਾ ਕੇ ਅ, ਪਹਿਲਾਂ ਦੇ ਨਾਲੋਂ ਰੌਣਕ ਜਿਹੜੀ ਆ ਉਹ ਬਾਜ਼ਾਰ ਦੇ ਵਿੱਚ ਘੱਟ ਦੇਖਣ ਨੂੰ ਮਿਲ ਰਹੀ ਹੈ, ਅ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ ਇਹ ਖਿਆਲ ਹੈ ਕਿ ਦੀਵਾਲੀ ਵੀਹ ਤਰੀਕ ਦੀ ਹੈ ਅ, ਜਾਂ ਇੱਕੀ ਤਰੀਕ ਦੀ ਹੈ, ਕਿਉਂਕਿ ਕਨਫਿਊਜ਼ਨ ਜਿਹੜੀ ਹੈ ਅ, ਲੋਕਾਂ ਦੇ ਮਨਾਂ ਦੇ ਵਿੱਚ ਪਈ ਹੋਈ ਸੀਗੀ। ਅ, ਤਾਂ ਛੋਟੇ ਛੋਟੇ ਬੱਚੇ ਜਿਹੜੇ ਨੇ ਆਪਣੇ ਮਾਪਿਆਂ ਦੇ ਨਾਲ ਉਹ ਵੀ ਪਟਾਕੇ ਖਰੀਦਣ ਦੇ ਲਈ, ਰੰਗੋਲੀ ਖਰੀਦਣ ਦੇ ਲਈ ਅ, ਜਿਹੜੇ ਪਹੁੰਚੇ ਹੋਏ ਨੇ। ਤਾਂ ਅ, ਪਰ ਕੁਝ ਕੁ ਲੋਕਾਂ ਦਾ ਜ਼ਿਆਦਾਤਰ ਇਹੀ ਕਹਿਣਾ ਹੈ ਕਿ ਅਸੀਂ ਦੀਵਾਲੀ ਜਿਹੜੀ ਹੈ ਅ, ਇੱਕੀ ਅਕਤੂਬਰ ਨੂੰ ਜਿਹੜੀ ਹੈ ਉਹ ਮਨਾਵਾਂਗੇ। ਤਾਂ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।